ਬਈ ਟੰਗਰਾਲੀ ਦੀ ਟੀਮ ਆ ਗਈ, ਹੱਥ ਖੜਾ ਕਰੋ, ਰੇਡਰ ਚੈੱਕਅਪ ਕਰ ਲਓ। ਮੌਲੀਆ ਟੰਗਰਾਲੀ, ਡੇਰਾ ਸਧਾਣੀ ਤੇ ਨਾਲ ਮੰਗੂ ਬੜਵਾਲੀ।
ਰਜੇਸ਼ ਧੀਮਾਨ 2 ਨੰਬਰ ਗਰਾਊਂਡ ਤੇ ਪਹੁੰਚੇ ਵੀਰ ਜੀ।
ਵੀਰੇ ਟੀਮਾਂ 1 ਨੰਬਰ ਗਰਾਊਂਡ 'ਚ ਆ ਜਾਓ ਬਿਨਾਂ ਕਿਸੇ ਦੇਰੀ ਤੋਂ। ਮਰੀਕ 2 ਨੰਬਰ ਦੇ ਵੀਰੇ ਮੈਚ ਬੋਲ ਦਿਓ ਪਲੀਜ਼, ਰਿਕੁਐਸਟ ਹੈ।
ਅਨਮੋਲ ਘਲੋਟੀ ਤੇ ਜੋਧਾਂ ਦਾ ਪਹਿਲਾ ਮੈਚ ਹੈ। ਕਾਫੀ ਆਵਾਜ਼ਾਂ ਵੱਜ ਗਈਆਂ, ਟੀਮਾਂ 1 2 ਨੰਬਰ ਗਰਾਊਂਡ ਦੇ ਵਿੱਚ ਜਾਣ ਜੀ। ਪੁਰ ਹੀਰਾ ਹੁਸ਼ਿਆਰਪੁਰ ਤੇ ਕੋਟ ਸੁਖੀਆ, ਇਹ ਵੀ ਟੀਮਾਂ 2 ਨੰਬਰ ਗਰਾਊਂਡ ਦੇ ਵਿੱਚ ਚਲੀਆਂ ਜਾਣ।
Hello hello.
ਲੈ ਬਾਬਲਿਆ, ਥੋੜਾ ਧਿਆਨ ਦੇਈਂ ਮੇਰਾ ਭਰਾ।
ਪਾਣੀ ਵਾਲਾ ਕਿੱਥੇ? ਕਾਲੇ ਪਾਣੀ ਲੈ ਗਿਆ ਕਾਲਾ।
ਆਰ ਵੀਰੇ, ਢੋਲ ਬੰਦ ਕਰੀ ਵੀਰੇ।
ਢੋਲੀ ਵੀਰੇ, ਢੋਲ ਬੰਦ ਕਰ ਲਓ ਜੀ।
ਗੱਡੀ ਕਰਕੇ ਲਿਆ ਵੀਰੇ, ਮੈਂ ਮੜੀ ਉਰੇ ਨੂੰ ਜਲਦੀ। ਇੱਧਰ ਲਿਆਓ ਯਾਰ, ਗੇਟ ਖੁੱਲਾ ਵੀਰੇ।
ਗੱਡੀ ਨੇੜੇ ਲਾ ਲਓ ਜਾਂ ਅੰਦਰ ਹੀ ਲਿਆਓ ਜੀ ਗੱਡੀ।
ਆਓ ਦੇਖੋ ਵੀਰੇ, ਕਰ ਲਈ ਗੱਡੀ ਸਟਾਰਟ ਉਹਨਾਂ ਨੇ, ਮਾੜੇ ਕਰਿਓ ਹਾਂ ਦੇਖ ਕੇ।
ਹਾਂਜੀ, ਮੈਂ ਹਰਪ੍ਰੀਤ ਸਿੰਘ ਧਨੋਆ, ਪਿੰਡ ਰੁਪਾਲਹੇੜੀ ਤੇ ਜ਼ਿਲਾ ਫਤਿਹਗੜ੍ਹ ਸਾਹਿਬ ਤੋਂ ਗੱਲ ਕਰ ਰਿਹਾ ਹਾਂ। ਤੇ ਸਾਡੇ ਪਿੰਡ ਕੱਲ੍ਹ ਕਬੱਡੀ ਕੱਪ ਟੂਰਨਾਮੈਂਟ ਹੋ ਰਿਹਾ ਸੀ ਤੇ ਬਹੁਤ ਹੀ ਵਧੀਆ ਟੂਰਨਾਮੈਂਟ ਚੱਲ ਰਿਹਾ ਸੀ ਤੇ ਕਾਫੀ ਦੂਰੋਂ ਟੀਮਾਂ ਆਈਆਂ ਹੋਈਆਂ ਸੀ। ਤੇ ਮੁੰਡਾ ਜਿਨ੍ਹਾਂ ਦੀ ਕੱਲ੍ਹ ਡੈਥ ਹੋਈ ਹੈ ਜੀ, ਬਿੱਟੂ ਬਲਿਆਲ, ਸੰਗਰੂਰ ਜ਼ਿਲ੍ਹੇ ਤੋਂ ਨੇੜੇ ਭਵਾਨੀਗੜ੍ਹ ਤੋਂ ਖੇਡਣ ਆਇਆ ਸੀ ਸਾਡੇ ਇੱਥੇ ਟੂਰਨਾਮੈਂਟ ਵਿੱਚ, ਜੋ ਕਿ ਬਹੁਤ ਹੀ ਵਧੀਆ ਖੇਡ ਰਿਹਾ ਸੀ। ਤੇ ਉਸਨੇ ਇੱਕ ਰੇਡ ਵੀ ਪਾਈ ਤੇ ਰੇਡ ਪਾਉਂਦੇ ਸਾਰ ਉਸ ਨੂੰ ਥੋੜ੍ਹੀ ਸਾਹ ਦੀ ਪ੍ਰੋਬਲਮ ਆਈ ਤੇ ਉਸ ਤੋਂ ਬਾਅਦ ਉਹ ਡਿੱਗ ਗਿਆ ਧਰਤੀ ਤੇ, ਤੇ ਉਸ ਨੂੰ ਅਟੈਕ ਨਾਲ ਉਸਦੀ ਵੀ ਮੌਤ ਹੋ ਚੁੱਕੀ ਸੀ। ਤੇ ਹਾਂਜੀ, ਅਸੀਂ ਤੇ ਸਾਡੀ ਕਮੇਟੀ ਵਾਲੇ ਬੰਦੇ ਫਿਰ ਉਹਨਾਂ ਨੂੰ ਇੰਡਸ ਹਸਪੀਟਲ 'ਚ ਵੀ ਲੈ ਕੇ ਗਏ ਤੇ ਫਿਰ ਉੱਥੇ ਜਾ ਕੇ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਨੂੰ ਅਟੈਕ ਆਉਣ ਨਾਲ ਹੀ ਹੋਈ ਹੈ ਉਹਨਾਂ ਦੀ ਮੌਤ।
ਤੇ ਹਸਪੀਟਲ ਲੈ ਕੇ ਗਏ ਜੀ ਉਹਨਾਂ ਨੂੰ?
ਤੇ ਝੂਠੀ ਅਫਵਾਹ ਫੈਲਾਉਣ ਦਾ ਕੋਈ ਫਾਇਦਾ ਨਹੀਂ ਹੈ ਵੀ ਇੱਦਾਂ ਹੋਇਆ ਇੱਦਾਂ ਹੋਇਆ, ਵੀ ਅਟੈਕ ਨਾਲ ਹੀ ਉਹਨਾਂ ਦੀ।